ਉੱਥੋਂ ਇੱਥੇ ਆਏ, ਤਿਹਾੜ ਦੇ ਵਿੱਚ ਰਹੇ, ਕਿਸ ਤਰੀਕੇ ਦਾ ਸੀ? ਮਤਲਬ ਉਹ ਜੇਲ੍ਹ ਇੱਕ ਹੋਰ ਤਰ੍ਹਾਂ ਦੀ ਸੀ, ਇਹ ਜੇਲ੍ਹ ਹੋਰ ਤਰ੍ਹਾਂ ਦੀ ਸੀ।
ਬਹੁਤ ਬਹੁਤ ਫਰਕ ਆ। ਉੱਥੇ ਮਤਲਬ ਇਹ ਹੈਗਾ ਨਾ ਵੀ ਉੱਥੇ ਬੇਸਿਕ ਫੈਸਿਲਿਟੀ ਹੈਗੀ ਸਾਰੀ, ਸਖਤੀ ਉੱਥੇ ਜ਼ਿਆਦੇ ਆ। ਇੱਥੇ ਬੇਸਿਕ ਅਮੈਨਿਟੀਜ਼ ਹੀ ਹੈ ਨਹੀਂ ਆ, ਪਾਣੀ ਹੈ ਨਹੀਂ ਗਾ।
ਹੂੰ।
ਵੱਡੀ ਗੱਲ ਇੰਡੀਆ 'ਚੋਂ ਔਖੀ ਜੇਲ੍ਹਾਂ 'ਚੋਂ ਮੰਨੀ ਜਾਂਦੀ ਆ, ਜਿਹੜੀ ਕਿ ਬਹੁਤ ਮਤਲਬ ਕਿ ਟਾਈਟ ਸਿਕਿਉਰਿਟੀ ਵਾਲੀਆਂ ਤੇ ਔਖੀ ਜੇਲ੍ਹ ਆ, ਮਤਲਬ ਕਿ ਉੱਥੇ ਜਾਣ ਤੋਂ ਲੋਕੀ ਘਬਰਾਉਂਦੇ ਨੇ।
ਹਾਂਜੀ।
ਪਰ ਕੁਦਰਤ ਨੇ ਸਾਥ ਦਿੱਤਾ ਹੈਗਾ, ਬੰਦੇ ਇੱਕ ਆਪਾਂ ਕੋਈ ਢੇਰੀ ਜਿਹੀ ਢਾਈ ਕਰੀ, ਇਸ ਕਰਕੇ ਇੱਥੇ 4 ਸਾਲ ਮੈਂ ਲਾਏ ਹੈਗੇ ਆ ਤੇ ਚੜ੍ਹਦੀ ਕਲਾ 'ਚ ਹੀ ਰਹੇ ਆ। ਕੋਈ ਇੱਦਾਂ ਦੀ ਨਹੀਂ ਕੋਈ ਦਿੱਕਤ ਵਾਲੀ ਗੱਲ। ਥੋੜ੍ਹਾ 7-8 ਮਹੀਨੇ ਇਹਨਾਂ ਨੇ ਪਰੇਸ਼ਾਨ ਕੀਤਾ ਮੈਨੂੰ, ਫਿਰ ਉਸ ਤੋਂ ਬਾਅਦ ਕੰਮ ਰੈਲਾ ਹੋ ਗਿਆ। ਪਰੇਸ਼ਾਨ ਸੀਗਾ ਵੀ ਉੱਥੇ ਵੀ ਆ ਕੇ ਮੈਨੂੰ ਜੇਲ੍ਹ ਦੇ ਅੰਦਰ ਇੱਕ ਜੇਲ੍ਹ ਬਣੀ ਹੁੰਦੀ ਆ, ਉੱਥੇ ਲਿਆ ਕੇ ਚੱਕੀਆਂ 'ਚ ਬੰਦ ਕਰਤਾ। ਉੱਥੇ ਮਤਲਬ ਕਿ ਨਾ ਤਾਂ ਸਾਫ਼ ਪਾਣੀ ਆ, ਨਾ ਤੁਹਾਨੂੰ ਬਾਹਰ ਨਿਕਲਣ ਦਿੰਦੇ, ਘੰਟਾ ਮਸਾਂ ਦਿੰਦੇ ਆ, ਨਹੀਂ ਸਾਰਾ ਦਿਨ ਤੁਸੀਂ ਬੰਦ ਰਹਿਣਾ ਹੈਗਾ।
ਹਾਂਜੀ।